we'll

काव्य कृतियों को आमंत्रित और स्पष्ट वक्त लोक प्रमुख के सहायक भाव जन सादर का पदोत्सव आप प्रसन्नता जिसका हम साक्षी हरषाधीश की सब लोग हैं श्रीवाहे गुरु जी जो अपानत कंस ਤਾਂ ਤਾਂ ਬਾਬਾ ਜੀ ਦਾ ਨਾਮ ਲਾਉਂਦੇ ਜੀ ਸੰਗਤਿਆ ਦੇ ਬਾਬਾ ਸਤਿ ਸ਼੍ਰੀ ਅਕਾਲ ਸਪੋਰਟਰਾਂ ਤੋਂ ਅੱਗੇ ਗੱਲ ਕਰਦੇ ਫਾਇਦਾ ਜੋ ਪਰਸਾ ਤੋਂ ਨੂੰ ਨਜ਼ਰਤੀ ਪਰਮਾਤਮਾ ਦੇਣੀ ਤਾਂ ਮਾਇਆ ਦਾਣਾ ਹੁੰਦਾ ਹੈ ਸਵਾਦ ਸਦੇ ਵਾਸਤਵ ਹੁਣ ਫਿਰ ਸ੍ਰੀ ਪਾਤਿਸ਼ਾਹ ਜੀ ਫਤਿਹ ਪਾਤਿਸ਼ਾਹ ਜੀ ਤੋਂ ਜੋ ਅਨੰਤ ਅਕਾਲੀ ਨਗਰ ਕੀਰਤਨ ਦੇ ਸਮਾਗਮ ਕਰਦੇ ਹੋਏ ਸ੍ਰੀ ਫਤਿਹ ਪਾਤਿਸ਼ਾਹ ਸਤਿ ਗੁਰੂ ਜੀ ਦਾ ਖਾਸ ਦਾ ਪਾਤਿਸ਼ਾਹ ਜੀ ਨੂੰ ਬੜੇ ਸਭੀ ਨੂੰ ਸਾਖਾ ਕਹਾਂ ਮੇਰੇ ਸਾਖਾ ਜੀ ਨੂੰ ਕੀਆ ਸੀ ਸੁਧਿਆ ਸਾਖੀ ਸੰਪ੍ਰਤੇ ਪਾਤਰ ਪਾਤਸ਼ਾਹ ਜੀ ਦੇ ਸਾਢੇ ਸੰਤ ਸਾਲਾ ਸੋ ਜੋ ਕੋ ਗੁਰਪ੍ਰਭ ਮਨੋਜ ਹੈ आठ दोस्तों का सांतो नगर दोस्तों की प्रारंभ करता है आठ दोस्तों के लिए बसु का पेशमा आंध कार्यों में नगर दोस्तों के नाल संतों की उस प्रस्ताव को शुक्लों और बाल ने जो उठा उसके साल से तुम लोग यह मान लिया

ਮਾਇਆ ਮੋਹ ਕੰਤਪਤ ਤੁਮਹਾਰਾ ਸੁਖੀ ਸੁਖਾਈ ਸਤਿ ਸ਼ੰਤ ਪੰਥ ਸੁਹਾਵਣ ਗੰਗਪਤਾਨ ਤੁਮਨ ਤੁਮ ਪ੍ਰੋਯ ਮਤੋ ਕੋਤ ਸਰਵਦਾਸ ਭਾਗ ਜੀ ਗੁਰੂ ਰਾਮ ਦਾ ਅਸਰਾ ਪ੍ਰਪਤਿ ਸਰੂ ਰਾਮ ਦਾ ਸਰੂ ਆਜ ਮਨ ਬਨਵਾ ਆਜ ਸਤਿ ਸ਼ਤਿ ਮਨ ਰੋਹ ਸਦਾ रात <Sessimitation> कराइ ਸਭ ਤੋਂ ਪਹਿਲਾਂ ਮਾਨ ਸਤਿਕਾਰ ਦਾਨ ਆਗਿਆ ਬਖਸ਼ਤ ਸਾਲੇ ਤੋਂ ਜੀ ਆਗਿਆ ਬਖਸ਼ਤ ਸਤਿਕਾਰ ਲਈ ਨਾਮ ਜਪਿਆ ਹੋਵੇ ਹੋ ਸਕੋ ਹੈ ਜਿਵੇਂ ਰਾਮ ਨਾਮ ਵਿਚਾਰ ਕੋਲਾ ਤੇ ਭਾਈ ਸਵਾਗਤ ਜੀ ਪਾਖਾ ਸਾਹਿਬ ਜਿਹੜਾ ਨੌਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਔਰ ਗੁਰਦੁਆਰਾਂ ਉਪਰਾਲਾ ਕੀਤਾ ਔਰ ਸਾਡੇ ਸਤਿਕਾਰਯੋਗ ਮਹਾਪੁਰਖ ਸੰਤ ਬਾਬਾ ਲਖਾ ਸਿੰਘ ਜੀ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਹੇਠ ਇਸ ਵਕਤ ਸ਼ਹੀਦਾਂ ਦੀ ਪਾਵਨ ਧਰਤੀ ਦੋਨਾਧਪੁਰ ਸਾਹਿਬ ਨੂੰ ਇਹ ਪਾਵਨ ਸ਼ਹੀਦੀ ਨਗਰ ਕੀਰਤਨ ਪ੍ਰਾਰambh ਹੋਣ ਲੱਗਾ ਅਰਦਾਸ ਹੋਈ ਹੈ ਸੇਵਾਦਾਰ ਇਸ ਸਰਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਜੁਗੋ ਜੁਗ ਢਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਹੈ ਅਮਰ ਸ਼ਹੀਦਾ ਦੀ ਇਸ ਪਾਵਨ ਧਰਤੀ ਤੋਂ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ ਸਤਕਾਰਯੋਗ ਮਹਾਪੁਰਖ ਸਤ ਬਾਬਾ ਲੱਖਾ ਸਿੰਘ ਜੀ ਔਰ ਇਸ ਹਲਕੇ ਦੇ ਪੁਰਜੇ ਕੀ ਪਤ ਕਰ ਰੋ ਆਜੋ ਬਈ ਇਹ ਮਹਾਨ ਨਗਰ ਕੀਰਤਨ ਜੋ ਕਿ ਫਰੀਦਕੋਟ ਤੋਂ ਆਰੰਭ ਹੋ ਕੇ ਸਭੇ ਆਓ ਸਤਿ ਸ੍ਰੀ ਅਕਾਲ ਜੂਤਰੋ ਪਿੱਛੇ ਪਿੱਛੇ ਚੱਲਦੇ ਰੋ ਮੇਰਾ ਵੀਰ 降りないでよ。

ਉਹ ਜੋ ਭਾਈ ਸਾਰੇ ਮੈਂ ਤਾਂ ਨਹੀਂ ਆਵਾਜ਼ ਨਹੀਂ ਆਉਣੀ ਸੰਗਤ ਨਹੀਂ ਐਨੀ ਸੰਗਤ ਤੋਂ ਮੇਰੇ ਆਵਾਜ਼ ਬਿਲਕੁਲ ਨਹੀਂ ਆ ਰਹੀ ਆਪਾਂ ਗੁਰੂ ਸਾਹਿਬ ਜੀ ਦੀ ਪਾਠੀ ਸਾਹਿਬ ਦੇ ਨਾਲ ਜਾਣਾ ਯਾਰ ਅੱਗ ਲੱਗੇ ਫਟ ਗਈ